ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਾਮ ਨਾਚਾ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਅੱਜ ਆਏ ਹੋਏ ਅਸੀਂ ਬਈ ਨਾਨਕੇ ਬਣ ਕੇ।
ਨਾਨਕਾ ਮੇਲ।
ਨਾਨਕਾ ਮੇਲ ਟੌਰਾਂ।
ਮੈਂ ਤਾਂ ਬਾਈ ਕੁੜਤਾ ਹੀ ਪਾ ਕੇ ਆਇਆ ਅੱਜ।
ਜੈਕਟ ਨਾਲ ਮੈਚਿੰਗ ਹੋ ਗਈ।
ਹਾਂ, ਚਿੱਟਾ ਵੀ ਹੈਗਾ, ਚਿੱਟਾ ਬਾਈ ਥੋੜਾ ਜਿਹਾ ਲਿਬੜ ਜਾਂਦਾ ਵਾ, ਫਿਰ ਪੂਰਾ ਜਿਹਾ ਪਾ ਚੱਲਦੇ ਅੱਜ।
ਤੇ ਕਰਦੇ ਵੀਡੀਓ ਸ਼ੁਰੂ, ਸਾਰਾ ਦਿਖਾਉਂਗੇ ਨਾਨਕਾ ਮੇਲ, ਜਾਗੋ।
ਬਾਈ ਪਿੰਡ ਮਾਹਲਾਂ ਵਾਲਾ ਦਾ ਨਾਨਕਾ ਮੇਲ।
ਹਾਂ। ਚਲੋ ਬਈ।
ਇੱਥੇ ਨਾ ਥੱਕ ਜਿਓ।
ਚਲੋ ਬਈ, ਚਲੋ।
ਜਾਂਦੇ। ਸੋ ਪੁਰਸ਼ੋਤਮ ਭਾਜੀ ਦੇ ਸਾਰੇ ਪਰਿਵਾਰ ਨੂੰ, ਦੋਨੇ ਪਰਿਵਾਰਾਂ ਨੂੰ, ਨਾਨਕਾ ਤੇ ਦਾਦਕਾ ਪਰਿਵਾਰ ਨੂੰ ਵਿਆਹ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸੋ ਨਾਨਕਿਆਂ ਦਾ welcome ਕਰਨਾ ਦਾਦਕਿਆਂ ਨੇ ਜੀ, ਨੱਚ ਟੱਪ ਕੇ ਹਾਜ਼ਰੀ ਲਾਉਂਦੇ ਸਾਰਿਆਂ ਨੇ ਜਾਣਾ। ਕੀ ਕਹਿਣਾ ਜੀ? ਹੋ ਆਮੀਂ ਬਾਬਾ ਨਾਨਕਾ ਜੀ, ਆਮੀਂ ਬਾਬਾ ਨਾਨਕਾ।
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 ਇਹੋ ਜਿਹੀਆਂ ਖੁਸ਼ੀਆਂ ਲਿਆਵੀਂ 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 ਬਾਬਾ ਨਾਨਕਾ।
ਫੁੱਲਾਂ ਵਾਲੀ ਟੋਕਰੀ।
ਵਾਲਾ ਵੇੜਾ,
ਫੁੱਲਾਂ ਵਾਲੀ ਟੋਕਰੀ ਬਲੇਲਾ ਵਾਲਾ ਵੇੜਾ,
ਫੁੱਲਾਂ ਵਾਲੀ ਟੋਕਰੀ ਬਲੇਲਾ ਵਾਲਾ ਵੇੜਾ,
ਫੁੱਲਾਂ ਵਾਲੀ ਟੋਕਰੀ ਬਲੇਲਾ ਵਾਲਾ ਵੇੜਾ।
ਕਮਲੀ ਹੋ ਜਾਣਾ ਕੁੜੀਏ ਪੜ ਪੜ ਕੇ, ਤੈਂ ਕਮਲੀ ਹੋ ਜਾਣਾ ਕੁੜੀਏ ਪੜ ਪੜ ਕੇ, ਤੈਂ ਕਮਲੀ ਹੋ ਜਾਣਾ ਕੁੜੀਏ ਪੜ ਪੜ ਕੇ।
ਜਿੱਥੇ ਪਿੱਛੇ ਬਿਨਾ ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਲਾਲੀ ਬਿਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਲਾਲੀ ਬਿਨਾ। ਨਾਨਕੇ ਉਸ ਦੇਸ ਤੋਂ ਆਏ ਜਿੱਥੇ ਕਿੱਕਰ ਬਿਨਾ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਡੱਡੂ ਕਦਾ ਗਈਆਂ ਗੁਰਪ੍ਰੀਤ ਤੇਰੀਆਂ ਦਾਦਕੀਆਂ। ਪਾਣੀ ਤਾਂ ਦੇ ਦੋ। ਚਲੋ। ਵੰਡਣ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਵੰਡਣ ਵਿੱਚ ਸ਼ਰੀਕੇ ਦੇ।
ਰਾਜਾ ਕੁੱਟਿਆ ਫਿਰ ਤੂੰ ਥੰਮਲੇ ਨਾਲ ਨੂੜੀ ਨੀ, ਪਹਿਲਾਂ ਤੇਰਾ ਯਾਰ ਕੁੱਟਿਆ।
ਦਾਦਕੀਆਂ ਕੰਜੀਆਂ ਨੂੰ ਵੇਚ ਕੇ ਹੀਰੋ ਹੋਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਸੀ, ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਸੀ, ਇੱਕੋ ਝੂਟਾ ਲੈਣਾ।
ਕੀ ਕੁੜੀਏ ਤੂੰ ਬੋਲੀ ਪਾਈ, ਕੀ ਕੁੜੀਏ ਤੂੰ ਬੋਲੀ ਪਾਈ, ਦਿਲ ਤੇ ਛੁਰੀ ਚਲਾਈ, ਨੀ ਮਾਂ ਤੇਰੀ ਨੂੰ ਲੈ ਜਾਣ, ਨੀ ਮਾਂ ਤੇਰੀ ਨੂੰ ਲੈ ਜਾਣ ਕੁੱਤੇ, ਤੈਨੂੰ ਕਰਨ ਕਸਾਈ। ਖੜ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ, ਖੜ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ।
ਖੜ ਜਾ ਚੁੱਪ ਕਰਕੇ।
ਦਾਦਕਿਓ ਚੁੱਪ ਕਰ, ਦਾਦਕਿਓ ਚੁੱਪ ਕਰ, ਨਹੀਂ ਤਾਂ ਕਰ ਦੂੰ ਦੰਦ ਵੇ, ਅਸੀਂ ਪੂਰੇ ਖੋਮ ਦੀ ਨਬਜ਼ਾਂ ਕਰ ਦੂੰ ਬੰਦ ਵੇ, ਅਸੀਂ ਪੂਰੇ ਖੋਮ ਦੀ ਨਬਜ਼ਾਂ ਕਰ ਦੂੰ ਬੰਦ ਵੇ, ਅਸੀਂ ਪੂਰੇ ਖੋਮ ਦੇ। ਦਾਦਕੇ ਲੱਡੂ ਲੱਡੂ ਕਰਦੇ, ਇਹਨਾਂ ਨੂੰ ਲੱਡੂ ਦੇ ਦਿਓ। ਦਾਦਕੇ ਲੱਡੂ ਲੱਡੂ ਕਰਦੇ, ਇਹਨਾਂ ਨੂੰ ਲੱਡੂ ਦੇ ਦਿਓ। ਇਹਨਾਂ ਨੂੰ ਹੈ ਜੇ ਜੀ ਸ਼ਿਕਾਇਤ, ਮਿੱਠਾ ਸੋਡਾ ਦੇ ਦਿਓ। ਇਹਨਾਂ ਨੂੰ ਹੈ ਜੇ ਜੀ ਸ਼ਿਕਾਇਤ, ਮਿੱਠਾ ਸੋਡਾ ਦੇ ਦਿਓ। ਇਹਨਾਂ ਨੂੰ ਲੱਗ ਗਏ ਮਰੋੜੇ, ਲਾਲ ਕੱਛਾ ਦੇ ਦਿਓ। ਇਹਨਾਂ ਨੂੰ ਲੱਗ ਗਏ ਮਰੋੜੇ, ਲਾਲ ਕੱਛਾ ਦੇ ਦਿਓ।
ਛੋਟਿਆਂ ਦਾ ਬੂਟਾ ਪੱਟ ਵੇ।
ਦਾਦਕੇ ਦੋ ਬਿਸਕੁਟ ਵਿਕਣੇ ਆਏ, ਦਾਦਕਿਆਂ ਦਾ ਜੀ ਕਰਦਾ, ਦੋ ਬਿਸਕੁਟ ਵਿਕਣੇ ਆਏ। ਨਾ ਲਈਏ ਨਾ ਲੈ ਕੇ ਦਈਏ, ਸਾਲੀਆਂ ਨੂੰ ਤਰਸਣ ਦੋ। ਨਾ ਲਈਏ ਨਾ ਲੈ ਕੇ ਦਈਏ, ਸਾਲੀਆਂ ਨੂੰ ਤਰਸਣ ਦੋ।
ਉੱਧਰ ਵੀ ਸੁਣ ਲੈਣ ਦੇ।
ਸਾਡੇ ਭਈਆ ਕਰਨਾ, ਭਈਏ ਬਿਨਾਂ ਨਹੀਂ ਸਰਨਾ, ਕਿਹੜੀ ਭਈਆ ਕਰਨਾ।
ਸਾਨੂੰ ਪੂਰੀਆਂ ਵੇ ਖੁਸ਼ਬੂ ਨਾਲ ਰੱਜ ਜਾਣਾ।
ਦਾਦਕਿਆਂ ਕੰਜਰੀਆਂ ਵੇਚ ਕੇ ਹੈਲੀਕਾਪਟਰ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਉੱਤੇ ਰਹਿਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਉੱਤੇ ਰਹਿਣਾ।
ਸਾਰੇ ਰਣਜੀਤ ਦੇ ਸ਼ੌਂਕੀ, ਤੂੰ ਕੜ ਰਵੇ ਰੀਝ ਗਨਾ ਵਾਲੀ ਚੌਂਕੀ।
ਦਾਦਕੇ ਕੰਜਰੀਆਂ ਸੁੱਖਣ ਸਵਾਈ, ਸੁੱਖਣ ਸਵਾਈ ਪਾਰਟੀ ਲੈ ਲਾ, ਲੈ ਲਾ। ਦਾਦਕੇ ਕੰਜਰੀਆਂ ਸੁੱਖਣ ਸਵਾਈ, ਸੁੱਖਣ ਸਵਾਈ ਪਾਰਟੀ।
ਖਾ ਹੁਣ।
ਮੈਂ ਤੂੰ ਮੇਰੇ ਕੇ ਵਿੱਚ ਪਵਾ ਦੇ ਸਮਝੀ।
ਹੂੰ।
ਪਿੰਡ ਦੇ।
ਕਰ ਦਿਓ ਤੇ ਅੰਦਰ ਹੀ ਕਰ ਦਿਓ।
ਭਾਬੀ ਆ ਵਿੱਚ ਅਸੀਂ ਪਾ ਦੇ, ਵਿੱਚੇ ਪਾ ਦੇ ਤੇਰੇ ਵਾਲੇ ਵਿੱਚ ਨੂੰ।
ਪਹਿਲੀ ਟੋਕ ਦੋ।
ਤੁਸੀਂ ਖੜ ਜਾਓ, ਖੜ ਜਾਓ, ਖੜ ਜਾਓ। ਮੰਮੀ ਨੂੰ ਫੜਾਉਣੇ, ਮੰਮੀ ਲੈ ਜਾਣੇ।
ਸੁਣਦੇ ਨਹੀਂ ਜੀ।
ਚਲੋ ਜੀ, ਵੈਰੀ ਗੁੱਡ।
ਬਾਈ ਜੀ, ਆਜੋ ਸਾਈਡ ਤੇ ਆਜੋ ਜੀ। ਆਜੋ ਜੀ, ਇਧਰ ਹੀ ਲੰਘ ਸਾਈਡ। ਆਂਟੀ, ਥੋੜਾ ਪਿੱਛੇ ਆ ਜਾਓ ਜੀ।
ਨਹੀਂ ਨਹੀਂ, ਹੋ ਗਈ ਜੀ। ਲੋ ਬਈ, ਜਾਗੋ ਦਾ ਟਾਈਮ ਆ ਗਿਆ।
ਆ ਇਹਨੂੰ ਸਾਈਡ ਤੇ ਰੱਖੋ 2 ਮਿੰਟ।
ਇੱਧਰ ਨੀਚੇ ਰੱਖ।
ਹਾਂਜੀ।
ਆ ਗਈ ਬੜੀ ਮਾਮੂ।
ਮੰਮੀ ਨੂੰ ਤਾਂ ਬੁਲਾ ਲਓ, ਮੰਮੀ ਆ ਜਾ।
ਜੱਟ ਮਾਂ, ਜੱਟ ਮਾਂ ਤਾਂ ਆ ਇੱਥੇ ਫੋਟੋ ਕਰਾ ਕੇ ਪਹਿਲਾਂ ਹੈਗੀ ਤਾਂ ਹੈ ਤੁਸੀਂ ਵੀ ਆਉਣਾ ਨਾਲ।
ਤੁਸੀਂ ਨਾ ਬੱਚੇ ਨੂੰ ਅੱਗੇ ਕਰ ਲਓ, ਆਪ ਬੈਕ ਸਾਈਡ ਤੇ ਹੋ ਜਾਓ ਨਾਲ। ਹਾਂਜੀ ਹਾਂਜੀ ਮਾਤਾ ਜੀ।
ਮਾਤਾ ਜੀ ਤਾਂ ਭੈਣ ਦੇ ਲੁਕੋਏ ਲਈ।
ਹਾਂਜੀ, ਸਾਹਮਣੇ ਜੀ।
ਇੱਧਰ, ਇੱਧਰ। ਹਾਂਜੀ।
ਇਹ ਲਾਈਟ ਸਾਈਡ ਤੇ ਆ ਤੁਹਾਡੀ।
ਆ ਜਾਓ, ਆ ਜਾਓ।
ਕਰੀ, ਕਰੀ, ਕਰੀ। ਸਭ ਤੋਂ ਪਿੱਛੇ ਕਰ ਲਾ, ਉੱਪਰ ਲੱਗੀ ਜਿਹੜੀ। ਕਰੀ ਲਾਈਟ ਸਹੀ ਹੈ।
ਆਂਟੀ ਜੀ, ਇੱਧਰ ਧਿਆਨ ਦਿਓ।
ਬਸ ਠੀਕ ਹੈ ਜੀ। ਹਾਂਜੀ।
ਚਲੋ, ਇਹ ਮਿੱਠਾ ਲਿਆਓ ਜੀ, ਮਿੱਠਾ। ਮੰਮੀ ਵੱਲੋਂ ਮਾਮੀ ਨੂੰ ਮਿੱਠਾ ਖਿਲਾ ਕੇ ਜਾਗੋ ਚੁਕਾਈ ਜਾਵੇਗੀ ਔਰ ਮੰਮੀ ਵੱਲੋਂ ਮਾਮੀ ਨੂੰ ਸ਼ਗਨ ਦਿੱਤਾ ਜਾਵੇਗਾ।
ਚਾਚੀ ਸਾਡੀ ਮਾਮੀ ਬਣੀ।
ਇੱਕ, ਦੋ, ਤਿੰਨ।
ਥੋੜੇ ਪਰਲੀ ਸਾਈਡ ਨੂੰ।
ਗੋਰਾਂ ਦਾ ਨਾਮ ਲੈ ਕੇ ਲੋਕਾਂ ਨੇ ਬਨੇਰੇ ਮੱਲ ਲਏ।
ਜਾਗੋ ਚੱਕ ਲੈ ਗੋਰਾਂ ਦਾ ਨਾਮ ਲੈ ਕੇ ਲੋਕਾਂ ਨੇ ਬਨੇਰੇ ਮੱਲ ਲਏ।
ਜਾਗੋ ਚੱਕ ਲੈ ਗੋਰਾਂ ਦਾ ਨਾਮ ਲੈ ਕੇ ਲੋਕਾਂ ਨੇ ਬਨੇਰੇ ਮੱਲ ਲਏ।
ਜਾਗੋ ਚੱਕ ਲੈ ਗੋਰਾਂ ਦਾ ਨਾਮ ਲੈ ਕੇ ਲੋਕਾਂ ਨੇ ਬਨੇਰੇ ਮੱਲ ਲਏ।
ਓ ਬੱਲੇ ਬਈ ਹੁਣ ਜਾਗੋ ਆਈ ਆ।
ਬੱਲੇ ਬਈ ਹੁਣ ਜਾਗੋ ਆਈ ਆ।
ਬੱਲੇ ਬਈ ਹੁਣ ਜਾਗੋ ਆਈ ਆ।
ਸ਼ਾਬਾਸ਼ ਬਈ ਹੁਣ ਜਾਗੋ ਆਈ ਆ।
ਗਵਾਂਢੀਓ ਜਾਗਦੇ ਕਿ ਸੁੱਤੇ?
ਗਵਾਂਢੀਓ ਜਾਗਦੇ ਕਿ ਸੁੱਤੇ?
ਗਵਾਂਢੀਓ ਜਾਗਦੇ ਕਿ ਸੁੱਤੇ?
ਗਵਾਂਢੀਓ ਜਾਗਦੇ ਕਿ ਸੁੱਤੇ?
ਆਪ ਗਵਾਂਢੀ ਸੁੱਤਾ ਰਹਿ ਗਿਆ, ਗਵਾਂਢਣ ਲੈ ਗਏ ਕੁੱਤੇ।
ਗਵਾਂਢੀਓ ਜਾਗਦੇ ਕਿ ਸੁੱਤੇ? ਗਵਾਂਢੀਓ ਜਾਗਦੇ ਕਿ ਸੁੱਤੇ? ਗਵਾਂਢੀਓ ਜਾਗਦੇ ਕਿ ਸੁੱਤੇ?
ਨਾਨਕਿਆਂ ਦੀ ਆਈ ਨੀ ਬੀਬੀ ਦੀਵਾ ਜਗਾ।
ਜਾਗੋ ਨਾਨਕਿਆਂ ਦੀ ਆਈ ਨੀ ਬੀਬੀ ਦੀਵਾ ਜਗਾ।
ਓ ਦੀਵਾ ਜਗਾ ਨੀ ਬੀਬੀ ਦੀਵਾ ਜਗਾ।
ਦੀਵਾ ਜਗਾ ਨੀ ਬੀਬੀ ਦੀਵਾ ਜਗਾ।
ਓ ਦੀਵਾ ਜਗਾ ਨੀ ਬੀਬੀ ਦੀਵਾ ਜਗਾ।
ਦੀਵਾ ਜਗਾ ਨੀ ਬੀਬੀ ਦੀਵਾ ਜਗਾ।
ਦੀ ਆਈ ਨੀ ਬੀਬੀ ਦੀਵਾ ਜਗਾ।
ਨਾਨਕਿਆਂ ਦੀ ਆਈ ਨੀ ਬੀਬੀ
ਕਿੱਧਰ ਜਾ? ਇੱਧਰ ਹੀ ਜਾਣਾ, ਉੱਧਰ ਹੀ ਕਿੱਧਰ ਜਾਣਾ? ਕਿੱਧਰ ਜਾਣਾ ਜੀ?
ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ। ਮੇਰਾ ਦਿਲ ਧੜਕੇ ਆ ਜਾ ਨੱਚ ਲੱਗਦੇ ਤੇ ਮੇਰੀ ਬਾਂਹ ਫੜ ਕੇ। ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ। ਮੈਂ ਨੱਚੀ ਜਾਵਾਂ ਵੇ ਤੂੰ ਨਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਤੂੰ ਨਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਤੇ ਤੂੰ ਨਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਤੇ ਤੂੰ ਨਾ ਪੱਟੀ ਜਾਵਾਂ। ਤੇਰੇ ਕੋਲ ਗੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ, ਗੋਰੇ ਗੋਰੇ ਗੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ, ਗੋਰੇ ਗੋਰੇ ਗੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ, ਗੋਰੇ ਗੋਰੇ ਗੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ। ਉਹਦੀ ਕੰਧ ਬੱਲੀਏ, ਤੇਰਾ ਜਿਹੜਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਜਿਹੜਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਜਿਹੜਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ,
ਨਾਨਕੇ ਆਏ ਜੀ, ਨਾਨਕੇ ਆਏ ਨੇ,
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ,
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ।
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ,
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ।
ਸ਼ੱਬਾ ਛੱਲੇ ਵਿੱਚ ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕਾਂ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕਾਂ ਦੇ, ਹੋ ਗਈ ਬੱਲੇ ਬੱਲੇ। ਚੰਨ ਵੇਖ ਸ਼ੌਂਕਣ ਮੇਲੇ ਦੀ, ਚੰਨ ਵੇਖ ਸ਼ੌਂਕਣ ਮੇਲੇ ਦੀ।
ਵਾਰੀ ਵਾਰੀ ਵਰਸੀ ਕੱਢਣ ਗਿਆ, ਵਾਰੀ ਵਾਰੀ ਵਰਸੀ ਕੱਢਣ ਗਿਆ, ਵਾਰੀ ਵਾਰੀ ਵਰਸੀ ਕੱਢਣ ਗਿਆ। ਖੱਟ ਕੇ ਲਿਆਂਦਾ ਕਿਹੜਾ, ਖੱਟ ਕੇ ਲਿਆਂਦਾ ਕਿਹੜਾ। ਰੌਣਕ ਤਾਂ ਲੱਗਦੀ ਜੇ ਨੱਚੇ ਕੁੜੀ ਦੀਆਂ ਭੈਣਾਂ, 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 ਰੌਣਕ ਤਾਂ ਲੱਗਦੀ। ਓ ਵਾਰੀ ਵਾਰੀ ਵਰਸੀ ਕੱਢਣ ਗਿਆ, ਵਾਰੀ ਵਾਰੀ ਵਰਸੀ ਕੱਢਣ ਗਿਆ, ਓ ਵਾਰੀ ਵਾਰੀ ਵਰਸੀ ਕੱਢਣ ਗਿਆ, ਵਾਰੀ ਵਾਰੀ ਵਰਸੀ ਕੱਢਣ ਗਿਆ। ਓ ਖੱਟ ਕੇ ਲਿਆਂਦੇ ਹੀਰੇ, ਖੱਟ ਕੇ ਲਿਆਂਦੇ ਹੀਰੇ। ਰੌਣਕ ਤਾਂ ਲੱਗਦੀ ਜੇ ਨੱਚੇ ਕੁੜੀ ਦੇ ਵੀਰੇ, ਰੌਣਕ ਤਾਂ ਲੱਗਦੀ ਜੇ ਨੱਚੇ ਕੁੜੀ ਦੇ ਵੀਰੇ, ਰੌਣਕ ਤਾਂ ਲੱਗਦੀ। ਟੁੱਟ ਪੈਣਾ ਦੀ ਪੱਗ ਬੰਨਦਾ ਨੀ, ਵੱਢਦਾ ਨੀ, ਟੁੱਟ ਪੈਣਾ ਥੋੜੀ ਜੀ ਪੱਗ ਬੰਨਦਾ ਨੀ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਅੜ ਕੇ। ਕਹਿੰਦਾ ਕੁੜਤੀ ਤੇਰੀ ਤੇ ਮੈਨੂੰ ਲਟਕਣ ਪੱਟ ਦੇ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ ਮੇਰੇ।